ਆਮ ਆਦਮੀ ਪਾਰਟੀ ਨੂੰ ਫਿਲੌਰ ਹਲਕੇ ਵਿੱਚ ਉਸ ਵੇਲੇ ਵੱਡਾ ਬਲ ਮਿਲਿਆ, ਜਦੋਂ ਭਾਜਪਾ ਦੀਆਂ ਨੀਤੀਆਂ ਤੋਂ ਦੁਖੀ ਹੋ ਕੇ ਦਰਜਨਾਂ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਗਏ। ਹਰਜਿੰਦਰ ਰਤੂ ਦੀ ਅਗਵਾਈ ਵਿੱਚ ਹੋਈ ਇਸ ਸ਼ਮੂਲੀਅਤ ਵਿੱਚ ਪਾਰਟੀ ਵਿੱਚ ਸ਼ਾਮਿਲ ਕਰਵਾਉਣ ਲਈ ਵਿਸ਼ੇਸ਼ ਤੌਰ ਤੇ ਪਵਨ ਟੀਨੂ ਦੇ ਪੀਏ ਪ੍ਰਭ ਦਿਆਲ ਪਹੁੰਚੇ। ਭਾਜਪਾ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਣ ਵਾਲਿਆਂ 'ਚੋਂ ਮਾਸਟਰ ਬਲਵਿੰਦਰ ਪਾਲ, ਭੀਮਾ ਜਗਦੀਸ਼, ਚਾਂਦੀ ਸਰਵਨ, ਪਾਲੀ ਮਨਜੀਤ ਕੁਮਾਰ, ਰਾਮ ਲਾਲ, ਜਗੀਰ, ਛੋਟੂ ਰਾਮ, ਗੁਰਦਾਸ, ਜੱਗੂ ਰਾਮ, ਭੁੱਲਾ ਕਮਲ ਨੂੰ ਸਿਰਪਾਏ ਪਾ ਕੇ ਸ਼ਾਮਿਲ ਹੋ ਗਏ। ਮਾਸਟਰ ਬਲਵਿੰਦਰ ਪਾਲ ਨੇ ਕਿਹਾ ਕਿ ਉਹ ਪੰਜ ਸਾਲ ਤੋਂ ਭਾਜਪਾ ਵਿੱਚ ਕੰਮ ਕਰ ਰਹੇ ਹਨ, ਪਰ ਭਾਜਪਾ ਵਿੱਚ ਸਾਡਾ ਕੋਈ ਕੰਮ ਨਹੀਂ ਹੋਇਆ, ਜਿਸ ਕਾਰਨ ਅੱਜ ਅਸੀਂ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ ਹਾਂ ਤੇ ਇਸ ਵਾਰ ਅਸੀਂ ਪਵਨ ਟੀਨੂ ਦੀ ਹਮਾਇਤ ਕਰਾਂਗੇ ਤੇ ਵੱਧ ਤੋਂ ਵੱਧ ਵੋਟਾਂ ਝਾੜੂ ਦੇ ਚੋਣ ਨਿਸ਼ਾਨ ਤੇ ਪਾ ਕੇ ਪਵਨ ਟੀਨੂ ਨੂੰ ਜਲੰਧਰ ਦਾ ਐਮਪੀ ਬਣਾਵਾਂਗੇ। ਇਹ ਸਮਾਰਟ ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਹਾਂਜੀ, ਮੈਂ ਮਾਸਟਰ ਬਲਵਿੰਦਰਪਾਲ, ਪਿੰਡ ਆਸ਼ਾਹੂਰ। ਬੀਜੇਪੀ ਦੀਆਂ ਜਿਹੜੀਆਂ ਨੀਤੀਆਂ ਸੀ, ਉਹਨਾਂ ਤੋਂ ਨਾ ਖੁਸ਼ ਸੀ। ਇਸ ਕਰਕੇ ਬੀਜੇਪੀ ਛੱਡ ਕੇ, ਐਜ਼ ਏ ਪ੍ਰਵਕਤਾ ਮੈਂ ਬੀਜੇਪੀ ਵਿੱਚ ਬਤੌਰ ਅਹੁਦੇ 'ਤੇ ਸੀ, ਉਹ ਛੱਡ ਕੇ ਅੱਜ ਮੈਂ ਆਮ ਆਦਮੀ ਪਾਰਟੀ ਜੁਆਇਨ ਕਰ ਰਿਹਾ, ਕਿਉਂਕਿ ਭਗਵੰਤ ਮਾਨ ਜੀ ਦੀਆਂ ਨੀਤੀਆਂ ਬਹੁਤ ਵਧੀਆ, ਇਸ ਕਰਕੇ ਮੈਂ ਇਹ ਇਹ ਪਾਰਟੀ ਜੁਆਇਨ ਕਰ ਰਿਹਾ। ਧੰਨਵਾਦ।
ਪੰਚ ਜੀ ਅਸ਼ਾਹੂਰ ਤੋਂ ਅਸੀਂ ਸਾਹਿਬ ਟਿੰਨੂ ਸਾਹਿਬ ਦੇ ਨਾਲ ਸਹਿਮਤ ਹੋਏ ਆ ਆਮ ਆਦਮੀ ਪਾਰਟੀ ਨਾਲ। ਜਿਹੜੇ ਸਾਡੀਆਂ ਮੰਗਾਂ ਹਨ, ਇਹ ਕਹਿੰਦੇ ਵੀ ਅਸੀਂ ਪੂਰੀਆਂ ਕਰਾਂਗੇ। ਅਸੀਂ ਝਾੜੂ ਨੂੰ ਵੋਟ ਪਾ ਕੇ ਤੇ ਟਿੰਨੂ ਸਾਹਿਬ ਨੂੰ ਅਸੀਂ ਕਾਮਯਾਬ ਕਰਾਂਗੇ।
ਅੱਜ ਅਸੀਂ ਅਸ਼ਾਹੂਰ ਪਿੰਡ ਵਿੱਚ ਆਏ ਸੀ ਔਰ ਇੱਥੇ ਬੀਜੇਪੀ ਦੇ ਪ੍ਰਵਕਤਾ ਨੇ ਬਲਵਿੰਦਰਪਾਲ ਜੀ ਮਾਸਟਰ ਜੀ, ਉਹਨਾਂ ਨੇ ਬੀਜੇਪੀ ਨੂੰ ਛੱਡ ਕੇ ਜਿਹੜਾ ਆ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ, ਸ਼ਾਮਲ ਹੋਏ ਆ। ਵੱਡੀ ਗਿਣਤੀ ਵਿੱਚ ਉਹਨਾਂ ਦੇ ਸਾਥੀ ਆ। ਇਸ ਨਗਰ ਦੇ ਬੌਰੀਆ ਭਾਈਚਾਰਾ, ਬੌਰੀਆ ਸਮਾਜ ਜਿਹੜਾ ਬਹੁਤ ਮਿਹਨਤੀ ਆ, ਬਹੁਤ ਹਾਰਡ ਵਰਕ ਕਰਕੇ ਜਿਹੜਾ ਬੌਰੀਆ ਸਮਾਜ ਆ ਉਹ ਆਪਣੀ ਜ਼ਿੰਦਗੀ ਬਸਰ ਕਰ ਰਿਹਾ। ਉਹਨਾਂ ਦੇ ਨਾਲ ਗੱਲਬਾਤ ਹੋਈ ਆ, ਉਹਨਾਂ ਦੀਆਂ ਦੁੱਖ ਤਕਲੀਫਾਂ ਨੂੰ ਵੀ ਸੁਣਿਆ, ਉਹਨਾਂ ਦੀਆਂ ਮੁਸ਼ਕਲਾਂ ਉਹਨਾਂ ਨੂੰ ਵੀ ਸੁਣਿਆ। ਔਰ ਅਸੀਂ ਜਿੰਨੇ ਵੀ ਮਾਸਟਰ ਬਲਵਿੰਦਰ ਅ, ਪਾਲ ਜੀ ਦੀ ਅਗਵਾਈ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ, ਮੈਂ ਉਹਨਾਂ ਨੂੰ ਭਰੋਸਾ ਦਿਵਾਉਣਾ ਕਿ ਉਹਨਾਂ ਦਾ ਪਾਰਟੀ ਦੇ ਅੰਦਰ ਮਾਣ ਸਤਿਕਾਰ ਹੋਏਗਾ ਔਰ ਜਿਹੜੇ ਵੀ ਸਮਾਜ ਦੇ ਕੰਮ ਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਏਗਾ, ਕਿਉਂਕਿ ਇਹ ਉਹ ਲੋਕ ਆ ਜਿਹੜੇ ਬਿਲਕੁਲ ਗਰੀਬੀ ਦੇ ਹਾਸ਼ੀਏ ਤੇ ਬੈਠੇ ਆ ਔਰ ਇਦਾਂ ਦੇ ਲੋਕਾਂ ਦੀ ਜਿਹੜੀ ਮਦਦ ਉਹ ਆਮ ਆਦਮੀ ਪਾਰਟੀ ਜਿਹੜਾ ਹਮੇਸ਼ਾ ਕਰਦੀ ਆ। ਤੇ ਮੈਂ ਪਵਨ ਕੁਮਾਰ ਟੀਨੂ ਜੀ ਵੱਲੋਂ ਇਹਨਾਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ, ਭਰੋਸਾ ਦਿਵਾਉਣਾ ਵੀ ਇਹਨਾਂ ਦੀ ਹਰ ਮੁਸ਼ਕਲ ਦਾ ਹੱਲ ਕੀਤਾ ਜਾਏਗਾ ਔਰ ਇਹਨਾਂ ਦਾ ਹਰ ਜਿਹੜਾ ਆ ਹਰ ਤਰ੍ਹਾਂ ਨਾਲ ਇਹਨਾਂ ਦਾ ਮਾਣ ਸਤਿਕਾਰ ਕੀਤਾ ਜਾਏਗਾ। ਧੰਨਵਾਦ ਜੀ।